ਲਓ ਜੀ, ਉਰੇ ਆਪਣੇ ਨਵੇਂ ਗਾਉਂ ਵਾਲਿਆਂ ਦੀ ਸਰਾਂ, ਉੱਥੇ ਆ ਗਏ ਸੀ ਰਾਤ। ਤੇ ਅਨੰਦਪੁਰ ਸਾਹਿਬ ਤਾਂ ਬਹੁਤ ਬੁਕਿੰਗ ਸੀ, ਕਮਰੇ ਕੋਈ ਨਹੀਂ ਮਿਲੇ। 6-6 ਕਿਲੋਮੀਟਰ ਉਰਾਂ ਪਰਾਂ ਵੀ ਘੁੰਮ ਲਏ ਸੀ ਹੋਟਲਾਂ 'ਚ, ਉੱਥੇ ਵੀ ਨਹੀਂ ਕਮਰੇ ਮਿਲੇ। ਦੁਨੀਆ ਬਹੁਤ ਆ ਗਈ ਸੀ। ਤੇ ਹੁਣ ਲੱਗਿਆ ਨਹਾਉਣ ਤੇ ਫਿਰ ਛਕਦੇ ਆ ਲੰਗਰ ਤੇ ਘੁੰਮਦੇ ਆ ਫਿਰ ਬਾਜ਼ਾਰ ਬਜ਼ੂਰ ਕੰਨੀ। ਤੇ ਆਪਣੇ ਨਾਲ ਦੀ ਸੰਗਤ ਲੱਗੀ ਹੋਈ ਆ, ਖੜੇ ਨੇ ਇੱਥੇ ਨਹਾਉਣ, ਵਾਰੀ ਆਉਂਦੀ ਆ ਹੌਲੀ ਹੌਲੀ। ਪਹਾੜਾਂ ਤੇ ਪੈ ਰਹੀ ਹੈ ਧੁੰਦ, ਭਾਫਾਂ ਉੱਠ ਰਹੀਆਂ ਨੇ। ਸਵੇਰੇ ਸਵੇਰੇ ਮੀਂਹ ਵੀ ਪੈ ਗਿਆ ਬਹੁਤ ਜ਼ਿਆਦਾ, ਪੂਰੀ ਠੰਡ ਹੋ ਗਈ ਅੱਜ ਤਾਂ। ਲਓ ਜੀ, ਬੰਦੇ ਹੋ ਰਹੇ ਤਿਆਰ, ਆਪਣੇ ਸਾਰੇ ਤਿਆਰ ਬਰ ਤਿਆਰ। ਤੇ ਬਾਰਿਸ਼ ਫੇਰ ਸਟਾਰਟ ਹੋ ਗਈ।
ਮੈਂ ਤਾਂ ਯਾਰ ਮੰਦਰ ਚੜ੍ਹ ਗਿਆ, ਚੜ੍ਹਦੇ ਹੋਏ ਤਾਂ ਮੈਨੂੰ ਪਤਾ ਨਹੀਂ ਲੱਗਿਆ, ਚੌੜਾਂ ਕਰਦੇ ਜਾਈ ਗਏ। ਜਦ ਉਤਰਿਆ ਮੇਰੇ ਲੱਤਾਂ ਐਂ ਕਰਨ ਥੱਲੋਂ। ਇਹ ਝੂਠੇ ਮੈਂ ਕਿਹਾ ਕੰਮ ਦੀਆਂ ਕਾਹਤੋਂ ਨੇ? ਮੈਂ ਕਿਹਾ, ਇਹ ਭੈਣ ਲੱਤਾਂ ਮਾੜੇ ਕਰੀ ਯਾਰ ਵਾਂਗੂ ਕਰਨ।
ਮਾੜੇ ਕਰੀ ਯਾਰ ਵਾਂਗੂ।
ਬਾਦਲ ਧਰਿਆ ਹੁੰਦਾ।
ਲਓ ਜੀ, ਆਪਾਂ ਆਏ ਸੀ ਪ੍ਰਸ਼ਾਦਾ ਛਕਣ। ਪ੍ਰਸ਼ਾਦਾ ਬਹੁਤ ਸਵਾਦ ਆ, ਸਾਗ, ਮੱਖਣੀ, ਲੱਸੀ, ਅਚਾਰ, ਮੱਕੀ ਦੀਆਂ ਰੋਟੀਆਂ। ਬਸ ਕਰ ਹੁਣ, ਅੱਠ ਰੋਟੀਆਂ ਖਾ ਗਿਆ ਮੱਕੀ ਦੀਆਂ। ਔਖਾ ਹੋ ਖਾ ਰਿਹਾ ਹੁਣ ਦੇਖ। ਦੋ ਹੋਰ ਖਾਏਗਾ? ਬੇਸ਼ਰਮ ਬੰਦਾ। ਜੱਗੇ। ਜੱਗਾ ਕਿਵੇਂ ਬੈਠਾ ਹੈ? ਚੱਲੀਏ ਜੀ। ਜੱਗੇ। ਲਓ ਜੀ, ਰਾਤ ਅਸੀਂ ਉਰੇ ਕੱਟੀ ਫਿਰ ਆ ਕੇ ਸਰਾਂ 'ਚ, ਆਪਣੇ ਨਵੇਂ ਗਾਉਂ ਵਾਲਿਆਂ ਦੀ ਸਰਾਂ ਇੱਥੇ ਆ ਗਏ ਸੀਗੇ। ਚੱਲੀਏ। ਲਓ ਜੀ, ਇਸ ਵਾਰ ਭੀੜ ਬਹੁਤ ਆ, 2.5 ਕਿਲੋਮੀਟਰ ਤੱਕ ਜਾਮ ਲੱਗਿਆ ਪਿਆ ਕੁੱਲ ਵਾਲੇ ਟੋਭੇ ਤੋਂ ਲੈ ਕੇ। ਤੇ ਮੀਂਹ ਨੇ ਉਦੋਂ ਹੱਦ ਮਚਾ ਰੱਖੀ ਹੈ, ਮੀਂਹ ਬਹੁਤ ਆ ਰਿਹਾ।
ਐਮਐਲਏ ਨਾਭਾ। ਲਓ ਜੀ, ਸਾਡੇ ਨਾਲ ਦੀ ਸਾਰੀ ਸੰਗਤ ਜੁੜ ਗਈ। ਬੱਸ ਆਊਗੀ ਅਨੰਦਪੁਰ ਸਾਹਿਬ। ਪਹਿਲਾਂ ਨਹੀਂ ਇੱਥੇ ਹੀ ਆ ਜਾਂਦੀ ਹੈ ਬੱਸ। ਐਤਕੀਂ ਮੀਂਹ ਕਰਕੇ ਇੱਕ ਤਾਂ ਜਾਮ ਬਹੁਤ ਲੱਗਿਆ ਹੋਇਆ ਉਰੇ, ਤਾਂ ਕਰਕੇ ਹੁਣ ਅਨੰਦਪੁਰ ਸਾਹਿਬ ਤੋਂ ਬੱਸ 'ਚ ਬੈਠਾਂਗੇ ਜੀ। ਬੱਸ ਅਨੰਦਪੁਰ ਸਾਹਿਬ ਪਹੁੰਚ ਚੁੱਕੀ ਹੈ। ਹਾਰਨ, ਹਾਰਨ ਸਾਨੂੰ ਤਾਂ ਸੁਣਿਆ ਨਹੀਂ, ਝੂਠ ਬੋਲੀ ਜਾਂਦਾ ਓਏ। ਹਾਰਨ ਕਦ ਮਾਰਿਆ ਉਹਨੇ? ਗੱਡੀ ਤਾਂ ਆ ਰਹੀ ਹੈ। ਫੇਰ ਤੂੰ ਕਹ ਰਿਹਾ ਹਾਰਨ ਮਾਰਿਆ। ਇੱਧਰ ਮੀਂਹ 'ਚ ਨੱਚਣ ਲੱਗੇ ਹੋਏ ਨੇ। ਲਓ ਜੀ, ਆਹ ਆਪਣਾ ਫੈਨ ਮਿਲਿਆ ਸੀ ਆਪਾਂ ਨੂੰ, ਇਹ ਆਪਣੀਆਂ ਵੀਡੀਓ ਦੇਖਦਾ। ਲੈ ਬਈ, ਇੱਧਰ ਦੀ ਬਣਾ ਦਿੰਦੇ ਆ। ਹੋਰ ਵਧੀਆ? ਕਿੱਥੋਂ ਆ? ਹੈ?
ਮਲੇਰਕੋਟਲਾ।
ਮਲੇਰਕੋਟਲਾ। ਮੇਰੇ ਨਾਲ ਮੁੰਡੇ ਪੜ੍ਹਦੇ ਹੁੰਦੇ ਨੇ ਮਲੇਰਕੋਟਲੇ ਦੇ, ਮੁਸਲਮਾਨਾਂ ਦੇ। ਉਹ ਵੀ ਬਾਏ ਬਾਏ ਕਰ ਰਹੇ ਨੇ ਪਿੱਛੇ। ਲਓ ਜੀ, ਬੱਸ ਚੱਲ ਪਈ ਆਪਣੀ।
5-10 ਮਿੰਟ ਹੋ ਗਏ।
ਨਹੀਂ, ਡੈਡੀ ਵਾਲੀ ਨਾਭੇ ਤੱਕ ਗਈ ਹੈ।
ਪਤਾ ਕਿੰਨੇ ਭਾਰੀ ਭਾਰੀ ਲਿਫਾਫੇ ਸੀ ਮੇਰੇ ਲਵੇ।
ਲਓ ਜੀ, ਸੰਗਤ ਲੰਗਰ ਛਕ ਰਹੀ ਸੀਗੀ। ਭਾਰਤੋਂ ਲੰਗਰ ਲੱਗਦਾ ਏ। ਛਕ ਲਿਆ ਲੰਗਰ?
ਹਾਂ।
ਲੰਗਰ ਛਕ ਲਿਆ?
ਹਾਂ ਜੀ, ਛਕ ਲਿਆ।
ਭਾਰਸੋਂ ਦਾ ਲੰਗਰ ਹੈ ਇਹ?
ਮੋਰਿੰਡੇ ਦਾ।
ਮੋਰਿੰਡੇ ਵਾਲਿਆਂ ਦਾ। ਇਹ ਮੋਰਿੰਡੇ ਵਾਲਿਆਂ ਦਾ ਲੰਗਰ ਹੈ ਜੀ, ਹਰ ਸਾਲ ਲਾਉਂਦੇ ਨੇ। ਲਓ ਜੀ, ਆਪਾਂ ਆਏ ਸੀਗੇ ਖੇਤਾਂ ਕੰਨੀ ਗੇੜਾ ਮਾਰਨ ਤੇ ਨੈਣਾ ਦੇਵੀ ਤੋਂ ਆਪਾਂ ਆ ਗਏ ਸੀ। ਤੇ ਇੱਧਰ ਘੱਗਰ ਵੀ ਫੁੱਲ ਚੱਲ ਰਿਹਾ। ਬਾਰਿਸ਼ ਦਾ ਪਾਣੀ ਹੈ, ਵੈਸੇ ਤਾਂ ਲੰਘ ਜੂਗਾ।
ਇਹ ਹੈ ਜੀ ਘੱਗਰ ਦਰਿਆ। ਪਹਿਲਾਂ ਅੱਧਾ ਅੱਧਾ ਚੱਲਦਾ ਸੀ, ਯਾਰ ਤਾਂ ਫੁੱਲ ਭਰਿਆ ਪਿਆ। ਬਾਈ ਇੰਨਾ ਇੰਨਾ ਕੁ ਚੱਲ ਕੇ ਲੰਘ ਜੇ ਤਾਂ ਵਧੀਆ ਗੱਲ ਆ, ਨਹੀਂ ਫਿਰ ਨੁਕਸਾਨ ਬਹੁਤ ਹੋਣਾ ਹੈ।